ਵੱਡੇ ਭਰਾ ਨੇ ਆਪਣੇ ਛੋਟੇ ਭਰਾ ਨੂੰ ਜ਼ਮੀਨ ਵੀ ਮਾੜੀ ਦਿੱਤੀ, ਘਰ ਵੀ ਪੁਰਾਣਾ ਦਿੱਤਾ ਤੇ ਹੋਰ ਵੀ ਆਪਦੇ ਛੋਟੇ ਭਰਾ ਨਾਲ ਬਹੁਤ ਸਾਰੇ ਧੱਕੇ ਕੀਤੇ। ਵੱਡਾ ਭਰਾ ਆਪਦੇ ਛੋਟੇ ਭਰਾ ਨੂੰ ਮਿਹਣੇ ਮਾਰਦਾ ਹੁੰਦਾ ਸੀਗਾ ਕਿ ਮੇਰਾ ਪੁੱਤ ਤਾਂ ਨੌਕਰੀ ਲੱਗ ਗਿਆ, ਤੇਰੇ ਵਾਲੇ ਤਾਂ ਪੱਠੇ ਪਾਉਣਗੇ। ਫਿਰ ਆਖਰ ਦੇ ਵਿੱਚ ਜੋ ਹੋਇਆ ਵੀ ਉਹ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਅੱਜ ਕਹਾਣੀ ਸਾਂਝੀ ਕਰਨ ਲੱਗਿਆ, ਉਹਨਾਂ ਦਾ ਪਿੰਡ ਪਾਤੜਾਂ ਸ਼ਹਿਰ ਦੇ ਨੇੜੇ ਆ। ਆਜੋ ਕਰਦੇ ਆ ਕਹਾਣੀ ਦੀ ਸ਼ੁਰੂਆਤ। ਜਿਹੜੇ ਇਹ ਬਾਈ ਹੋਰੀ ਹੁੰਦੇ ਆ, ਇਹ ਤਿੰਨ ਭੈਣ ਭਰਾ ਹੁੰਦੇ ਆ। ਜਿਹੜਾ ਇਹ ਬਾਈ ਹੁੰਦਾ, ਇਹ ਸਭ ਤੋਂ ਛੋਟਾ ਹੁੰਦਾ, ਇੱਕ ਬਾਈ ਦਾ ਵੱਡਾ ਭਰਾ ਹੁੰਦਾ ਤੇ ਉਸ ਤੋਂ ਵੱਡੀ ਇੱਕ ਭੈਣ ਹੁੰਦੀ ਆ। ਤੇ ਬਾਈ ਹਰਾਂ ਕੋਲੇ ਬਾਰਾਂ ਕੁ ਕਿੱਲੇ ਜ਼ਮੀਨ ਦੇ ਸੀਗੇ। ਚਲੋ ਜੀ, ਵੱਡੀ ਭੈਣ ਦਾ ਵਧੀਆ ਘਰੇ ਵਿਆਹ ਕਰ ਦਿੱਤਾ ਜਾਂਦਾ, ਉਹ ਆਪਦੇ ਘਰੇ ਸੌਖੀ ਵੱਸਦੀ ਹੁੰਦੀ ਹੈ। ਕਹਿੰਦਾ ਉਸ ਤੋਂ ਬਾਅਦ ਅਸੀਂ ਦੋ ਭਰਾ ਕੁਆਰੇ ਰਹਿ ਗਏ। ਕਹਿੰਦਾ ਜਿਹੜਾ ਮੇਰਾ ਵੱਡਾ ਭਰਾ ਸੀ, ਉਹ ਛੋਟਿਓ ਲਾ ਹੀ ਕੋਈ ਕਰੈਕਟਰ ਦਾ ਬਾਹਲਾ ਚੰਗਾ ਨਹੀਂ ਸੀਗਾ। ਕਹਿੰਦਾ ਜਦੋਂ ਉਹਦੇ ਨਵੀਂ ਨਵੀਂ ਮੁੱਛ ਜੀ ਫੁੱਟਦੀ ਆ, ਉਦੋਂ ਦੇ ਪਿੰਡ 'ਚ ਇੱਕ ਦੋ ਕੁੜੀਆਂ ਨਾਲ ਰੌਲੇ ਰੂਲੇ ਵੀ ਪਏ, ਘਰੇ ਲਾਂਭੇ ਵੀ ਆਏ, ਪੰਚਾਇਤਾਂ ਵੀ ਹੋਈਆਂ। ਦਾਰੂ ਦੂਰੂ ਵੀ ਕਹਿੰਦਾ ਪੀਣ ਲੱਗ ਗਿਆ। ਜੇ ਕਿਸੇ ਰਿਸ਼ਤੇ ਦੇ ਵਿਆਹ 'ਚ ਜਾਣਾ, ਉੱਥੇ ਵੀ ਉਹਨੇ ਦਾਰੂ ਪੀ ਕੇ ਐਵੇਂ ਖਲਾਰਾ ਪਾਈ ਜਾਣਾ। ਤੇ ਕਹਿੰਦਾ ਜਿਹੜਾ ਮੇਰਾ ਪਿਓ ਸੀਗਾ, ਉਹ ਮੇਰੇ ਵੱਡੇ ਭਰਾ ਦੀ ਬਹੁਤ ਜ਼ਿਆਦਾ ਹਮਾਇਤ ਕਰਦਾ ਸੀਗਾ। ਉਹ ਜਾਣੀ ਕਿ ਮੇਰੇ ਵੱਡੇ ਭਰਾ ਨੂੰ ਬਿਲਕੁਲ ਵੀ ਗਲਤ ਨਹੀਂ ਸੀ ਕਹਿੰਦਾ, ਲੋਕਾਂ ਦਾ ਕਸੂਰ ਹੀ ਕੱਢਦਾ ਸੀਗਾ, ਪਰ ਆਪ ਦੇ ਕਹਿੰਦਾ ਪੁੱਤ ਨੂੰ ਕੁਝ ਨਹੀਂ ਸੀ ਕਹਿੰਦਾ। ਚਲੋ ਜੀ, ਕਹਿੰਦਾ ਸਾਡਾ ਪਿਓ ਵੀ ਖੇਤੀਬਾੜੀ ਕਰਦਾ ਸੀਗਾ, ਅਸੀਂ ਵੀ ਦੋਵੇਂ ਭਰਾ ਖੇਤੀਬਾੜੀ ਕਰਨ ਲੱਗ ਗਏ। ਚਲੋ ਜੀ, ਖੇਤੀਬਾੜੀ ਕਰਨ ਲੱਗ ਗਏ। ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜਾ ਮੇਰਾ ਵੱਡਾ ਭਰਾ ਹੁੰਦਾ, ਉਹਦਾ ਵਿਆਹ ਕਰ ਦਿੱਤਾ ਜਾਂਦਾ। ਕਹਿੰਦਾ ਜਦੋਂ ਵਿਆਹ ਨੂੰ ਛੇ ਮਹੀਨੇ ਹੋ ਜਾਂਦੇ ਆ ਤੇ ਜਿਹੜਾ ਮੇਰਾ ਪਿਓ ਹੁੰਦਾ, ਉਹ ਪੈਸੇ ਧੇਲੇ ਦੀ ਸਾਰੀ ਮੁਖਤਿਆਰੀ ਮੇਰੇ ਵੱਡੇ ਭਰਾ ਦੇ ਹੱਥ 'ਚ ਦੇ ਦਿੰਦਾ। ਕਹਿੰਦਾ ਚਲੋ ਜੀ, ਜੇ ਸ਼ਹਿਰ ਫਸਲ ਵੇਚਣ ਜਾਣਾ, ਉਹ ਵੀ ਮੇਰੇ ਵੱਡੇ ਭਰਾ ਨੇ ਜਾਣਾ, ਜੇ ਆੜ੍ਹਤ ਦੇ ਹਿਸਾਬ ਕਰਨ ਜਾਣਾ, ਉਹ ਵੀ ਮੇਰੇ ਵੱਡੇ ਭਰਾ ਨੇ ਜਾਣਾ, ਜੇ ਰੇਹਾਂ ਸਪਰੇਆਂ ਦਾ ਹਿਸਾਬ ਕਰਨਾ, ਉਹ ਵੀ ਮੇਰੇ ਵੱਡੇ ਭਰਾ ਨੇ ਕਰਨਾ। ਕਹਿਣ ਦਾ ਮਤਲਬ ਕਿ ਜੇ ਘਰ 'ਚ ਦੋ ਰੁਪਈਆਂ ਦੀ ਚੀਜ਼ ਵੀ ਲਿਆਉਣੀ ਆ, ਉਹ ਵੀ ਮੇਰੇ ਭਰਾ ਨੇ ਲਿਆਉਣੀ ਆ। ਜਿੰਨਾ ਵੀ ਪੈਸਾ ਧੇਲਾ A to Z ਉਹ ਮੇਰੇ ਭਰਾ ਤੇ ਭਰਜਾਈ ਦੇ ਅੰਡਰ ਹੋ ਗਿਆ। ਕਹਿੰਦਾ ਵੀ ਮੈਂ ਉਦੋਂ ਕੁਵਾਰਾ ਸੀ, ਤੁਹਾਨੂੰ ਪਤਾ ਵੀ ਕੁਵਾਰੇ ਬੰਦੇ ਨੂੰ ਕੌਣ ਮੁਖਤਿਆਰੀਆਂ ਦਿੰਦਾ ਹਨਾ। ਕਹਿੰਦਾ ਚਲੋ ਜੀ, ਇਹਨਾਂ ਨੇ ਹੌਲੀ ਹੌਲੀ ਕੀ ਕੀਤਾ ਵੀ ਸਾਂਝੇ ਘਰ ਦੇ ਵਿੱਚੋਂ ਪੈਸੇ ਲੁਕਾਉਣੇ ਸ਼ੁਰੂ ਕਰਤੇ, ਮੇਰੀ ਭਾਬੀ ਨੇ ਤੇ ਮੇਰੇ ਭਰਾ ਨੇ। ਕਹਿੰਦਾ ਇਸ ਗੱਲ ਦਾ ਮੇਰੇ ਪਿਓ ਨੂੰ ਵੀ ਪਤਾ ਸੀ, ਮੇਰਾ ਪਿਓ ਵੀ ਵਿੱਚ ਰਲਿਆ ਹੋਇਆ ਸੀ। ਕਹਿੰਦਾ ਵੀ ਜੇ ਝੋਨਾ ਸੱਤ ਲੱਖ ਦਾ ਹੋਣਾ, ਇਹਨਾਂ ਨੇ ਆ ਕੇ ਮੈਨੂੰ ਦੱਸਣਾ ਵੀ ਝੋਨਾ ਪੰਜ ਲੱਖ ਦਾ ਹੋਇਆ। ਜੇ ਕਣਕ ਪੰਜ ਲੱਖ ਦੀ ਹੋਣੀ, ਇਹਨਾਂ ਨੇ ਕਹਿਣਾ ਸਾਢੇ ਤਿੰਨ ਲੱਖ ਦੀ ਕਣਕ ਹੋਈ ਹੈ। ਕਹਿੰਦਾ ਬਈ ਮੈਂ ਵੀ ਬੜਾ ਹੈਰਾਨ ਹੋਣਾ ਯਾਰ ਵੀ ਪਹਿਲਾਂ ਤਾਂ ਇੰਨੀ ਫਸਲ ਹੁੰਦੀ ਸੀ, ਵੀ ਹੁਣ ਕਿਵੇਂ ਫਸਲ ਘੱਟ ਹੋਣ ਲੱਗ ਗਈ। ਕਹਿੰਦਾ ਯਾਰ ਜੇ ਮੈਂ ਉਹ ਸਰਸਰੀ ਗੱਲ ਘਰੇ ਕਰ ਲਿਆ ਕਰਨੀ ਵੀ ਹੁਣ ਫਸਲ ਪਤਾ ਨਹੀਂ ਕਿਉਂ ਘੱਟ ਹੋਣ ਲੱਗ ਗਈ। ਤੇ ਅੱਗੋਂ ਕਹਿੰਦਾ ਮੇਰੀ ਭਾਬੀ ਨੇ ਮਿਹਣੇ ਮਾਰਨ ਲੱਗ ਜਾਣਾ, ਲੈ ਤੂੰ ਤਾਂ ਸਾਡੇ ਤੇ ਸ਼ੱਕ ਕਰਦਾ, ਤੂੰ ਇਹ ਕਰਦਾ ਉਹ ਕਰਦਾ, ਲੈ ਤੂੰ ਵੇਚ ਆਇਆ ਕਰ ਫਸਲ, ਜੇ ਕਰ ਲਿਆ ਕਰ ਉਹ ਕਰ ਲਿਆ ਕਰ। ਕਹਿੰਦਾ ਮੈਂ ਆਪਦੀ ਭਾਬੀ ਨੂੰ ਕਿਹਾ ਵੀ ਭਾਬੀ ਮੈਂ ਤਾਂ ਇਹ ਗੱਲ ਕੀਤੀ ਨਹੀਂ, ਵੀ ਤੁਸੀਂ ਤਾਂ ਉਹੀ ਪੁੱਠੇ ਪਾਸੇ ਜਾਈ ਜਾਂਦੇ ਹੋ। ਕਹਿੰਦਾ ਉਦੋਂ ਮੇਰੇ ਦਿਲ 'ਚ ਇਹੋ ਜਿਹੀ ਗੱਲ ਵੀ ਨਹੀਂ ਕੋਈ ਆਈ ਵੀ ਇਹ ਪੈਸੇ ਲੁਕੋ ਰਹੇ ਆ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਉਹਨਾਂ ਘਰੇ ਪੁੱਤ ਹੋ ਗਿਆ, ਇੱਕੋ ਇੱਕ ਉਹਨਾਂ ਦਾ ਮੁੰਡਾ ਸੀਗਾ। ਕਹਿੰਦਾ ਚਾਰ ਪੰਜ ਸਾਲਾਂ ਬਾਅਦ ਚਲੋ ਜੀ ਮੇਰਾ ਵਿਆਹ ਕਰਤਾ। ਕਹਿੰਦਾ ਹੁਣ ਜਦੋਂ ਮੇਰਾ ਵਿਆਹ ਕੀਤਾ, ਹੁਣ ਸਾਡਾ ਪਰਿਵਾਰ ਤਾਂ ਸਾਂਝਾ ਸੀਗਾ, ਪਰ ਜਿਹੜੀ ਮੇਰੀ ਭਰਜਾਈ ਸੀ ਉਹ ਬਾਹਲੀ ਚੁਸਤ ਚਲਾਕ ਸੀਗੀ। ਕਹਿੰਦਾ ਮੇਰੀ ਭਰਜਾਈ ਨੇ ਕਿਹਾ ਕਰਨਾ, ਹੁਣ ਮੇਰੀ ਵਹੁਟੀ ਨਵੀਂ ਨਵੀਂ ਸੀਗੀ, ਉਹਨੂੰ ਨਵੀਂ ਨਵੀਂ ਆਈ ਨੂੰ ਕਹਿੰਦੀ ਵੀ ਤੂੰ ਝਾੜੂ ਫੇਰਿਆ ਕਰ, ਪੋਚਾ ਲਾਇਆ ਕਰ ਤੇ ਡੰਗਰਾਂ ਦਾ ਗੋਹਾ ਸਿੱਟਿਆ ਕਰ। ਤੇ ਕਹਿੰਦਾ ਜਿਹੜੀ ਮੇਰੀ ਭਾਬੀ ਸੀ ਉਹ ਕੀ ਕਰਿਆ ਕਰੇ, ਉਹ ਕਹਿੰਦਾ ਬਸ ਰੋਟੀ ਪਾਣੀ ਕਰਿਆ ਕਰੇ, ਕੱਪੜੇ ਵੀ ਮੇਰੀ ਘਰ ਵਾਲੀ ਤੋਂ ਧਵਾਇਆ ਕਰੇ, ਪੋਚਾ ਵੀ ਮੇਰੀ ਘਰ ਵਾਲੀ ਤੋਂ ਲਵਾਇਆ ਕਰੇ ਤੇ ਡੰਗਰਾਂ ਦਾ ਗੋਹਾ ਵੀ ਮੇਰੀ ਘਰ ਵਾਲੀ ਤੋਂ ਸਟਾਇਆ ਕਰੇ। ਕਹਿੰਦਾ ਕਹਿੰਦਾ ਚਲੋ ਜੋ ਨਵੀਂ ਨਵੀਂ ਆਈ ਛੇ ਮਹੀਨੇ ਤੋਂ ਕੰਮ ਕੁਮ ਕਰਦੀ ਰਹੀ, ਛੇ ਮਹੀਨਿਆਂ ਬਾਅਦ ਕਹਿੰਦਾ ਮੇਰੀ ਘਰ ਵਾਲੀ ਵੀ ਚੁਰ ਚੁਰ ਕਰਨ ਲੱਗ ਗਈ ਵੀ ਮੇਰੀ ਜਠਾਣੀ ਮੇਰੇ ਨਾਲ ਧੱਕਾ ਕਰਦੀ ਆ, ਆਪ ਇਕੱਲੀਆਂ ਰੋਟੀਆਂ ਪਕਾਉਂਦੀ ਆ ਤੇ ਮੈਨੂੰ ਕਹਿੰਦੀ ਜੇ ਕਰ ਵੋ ਕਰ, ਮੈਥੋਂ ਗੋਹਾ ਸਟਾਉਂਦੀ, ਕੱਪੜੇ ਧਵਾਉਂਦੀ ਆ, ਪੋਚੇ ਲਵਾਉਂਦੀ ਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਵੀ ਤੇਰੀ ਵੱਡੀ ਭੈਣ ਵਰਗੀ ਆ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਸਾਂਝੇ ਘਰ 'ਚ ਬੜਾ ਕੁਛ ਕਰਨਾ ਪੈਂਦਾ, ਵੀ ਤੂੰ ਚੁੱਪ ਕਰਕੇ ਲੱਗੀ ਰਹਿ, ਵੀ ਆਪਣਾ ਸਾਂਝਾ ਘਰ ਆ, ਵੀ ਐਵੇਂ ਅੱਡੋ ਅੱਡ ਹੋ ਜਾਵਾਂਗੇ, ਭਾਂਡੇ ਖਿੱਲਰ ਜਾਣਗੇ, ਕੀ ਫਾਇਦਾ। ਕਹਿੰਦਾ ਚਲੋ ਜੀ, ਉਹਨੇ ਮੇਰਾ ਕਹਿਣਾ ਮੰਨ ਲਿਆ ਵੀ ਚਲੋ ਉਹ ਉਹਦੇ ਨਾਲ ਵੀ ਕਹਿੰਦਾ ਬਹੁਤ ਧੱਕਾ ਹੋਇਆ, ਪਰ ਕਹਿੰਦਾ ਉਹ ਚੁੱਪ ਕਰਕੇ ਕੰਮ ਆਪਦਾ ਕਰਨ ਲੱਗ ਗਈ। ਚਲੋ ਜੀ, ਉਸ ਤੋਂ ਬਾਅਦ ਕਹਿੰਦਾ ਮੇਰੇ ਘਰੇ ਇੱਕ ਬੇਟਾ ਹੋਇਆ, ਸਾ ਦੋ ਕੁ ਸਾਲਾਂ ਬਾਅਦ ਕਹਿੰਦਾ ਮੇਰੇ ਘਰੇ ਦੂਜਾ ਬੇਟਾ ਹੋ ਪਿਆ। ਕਹਿੰਦਾ ਹੁਣ ਮੇਰੇ ਮੁੰਡੇ ਦੋ ਹੋ ਗਏ, ਉਹਦਾ ਹੁਣ ਮੁੰਡਾ ਇਕੱਲਾ ਇਕੱਲਾ ਸੀਗਾ। ਕਹਿੰਦਾ ਚਲੋ ਜੀ, ਪੜ੍ਹਨੇ ਪੁੜ੍ਹਨੇ ਪਾ ਤੇ। ਕਹਿੰਦਾ ਮੇਰੀ ਭਰਜਾਈ ਨੇ ਰੌਲਾ ਪਾ ਲਿਆ ਵੀ ਹਾਂ ਸਾਡਾ ਤਾਂ ਇੱਕ ਮੁੰਡਾ, ਤੇਰਾ ਦੋ ਮੁੰਡਿਆਂ ਦਾ ਖਰਚਾ। ਕਹਿੰਦਾ ਇੱਥੋਂ ਤੱਕ ਕਿ ਮੇਰੀ ਭਰਜਾਈ ਰੋਟੀਆਂ ਪਕਾਉਂਦੀ ਸੀ, ਰੋਟੀਆਂ ਵੀ ਗਿਣਨ ਲੱਗ ਗਈ ਵੀ ਤੇਰੇ ਮੁੰਡੇ ਇੰਨੀਆਂ ਰੋਟੀਆਂ ਖਾ ਜਾਂਦੇ ਆ, ਮੇਰੇ ਤਾਂ ਇਕੱਲੇ ਦੇ ਰੋਟੀਆਂ ਪਕਾਉਣੇ, ਤੇਰੇ ਤੁਹਾਡੇ ਇੰਨੇ ਮਨ ਪਕਾਉਣੇ ਪੈਂਦੇ ਆ। ਕਹਿੰਦਾ ਜਦੋਂ ਵੀ ਲਾ ਦਿੱਤੇ ਗੱਲ ਅੱਜ ਫਿਰ ਬੁੜੀਆਂ ਨਹੀਂ ਬਰਦਾਸ਼ਤ ਕਰਦੀਆਂ। ਕਹਿੰਦਾ ਚਲੋ ਜੀ, ਮੇਰੀ ਘਰ ਨੇ ਉਸ ਗੱਲ ਦਾ ਇਸ਼ੂ ਬਣਾ ਲਿਆ, ਰੌਲਾ ਪੈ ਗਿਆ, ਤੂੰ ਤੂੰ ਮੈਂ ਮੈਂ, ਕਲੇਸ਼ ਵੱਧ ਗਿਆ ਘਰੇ। ਕਹਿੰਦਾ ਚਲੋ ਉਸ ਤੋਂ ਬਾਅਦ ਮੁੱਕਦੀ ਗੱਲ, ਅਸੀਂ ਅੱਡੋ ਅੱਡ ਹੋ ਗਏ। ਕਹਿੰਦਾ ਸਾਡਾ ਬਾਰਾਂ ਕਿੱਲਿਆਂ ਦਾ ਵੀ ਚੌਰਸ ਟੱਕ ਸੀਗਾ। ਕਹਿੰਦਾ ਜੋ ਸਾਡੀ ਜ਼ਮੀਨ ਦੀ ਵੰਡ ਹੁੰਦੀ ਹੈ ਤੇ ਚਾਰ ਫੁੱਟ ਵੱਟ ਮੇਰੇ ਵੱਲ ਧੱਕ ਕੇ ਪਾਈ ਜਾਂਦੀ ਹੈ। ਕਹਿੰਦਾ ਬਈ ਮੈਂ ਬਥੇਰਾ ਰੌਲਾ ਪਾਇਆ ਵੀ ਆਹ ਵੱਟ ਚਾਰ ਫੁੱਟ ਇੱਧਰ ਜਾਂਦੀ ਆ। ਕਹਿੰਦਾ ਨਾ ਤਾਂ ਮੇਰੇ ਪਿਓ ਨੇ ਪੈਰਾਂ ਤੇ ਪਾਣੀ ਪੈਣ ਦਿੱਤਾ, ਨਾ ਮੇਰੇ ਭਰਾ ਨੇ ਪੈਰਾਂ ਤੇ ਪਾਣੀ ਪੈਣ ਦਿੱਤਾ। ਇੱਕ ਦੋ ਸਾਡੇ ਲੰਡੂ ਜਿਹੇ ਰਿਸ਼ਤੇਦਾਰ ਵਿੱਚ ਆਏ ਸੀਗੇ ਜ਼ਮੀਨ ਜਮੂਨ ਵੰਡਾਉਣ ਵਾਸਤੇ, ਉਹ ਵੀ ਉਹਨਾਂ ਦੀ ਹਮਾਇਤ ਕਰੀ ਜਾਣ। ਕਹਿੰਦਾ ਬਈ ਹੁਣ ਮੈਂ ਵੀ ਛੋਟਾ ਹੁੰਦਾ ਵਾਹੀ 'ਚ ਵੜ ਗਿਆ ਸੀ, ਮੈਨੂੰ ਵੀ ਪਤਾ ਸੀ ਵੱਟ ਕਿੱਥੇ ਆਉਣੀ ਆ। ਕਹਿੰਦਾ ਬਈ ਮੇਰੀ ਕਿਸੇ ਨੇ ਨਹੀਂ ਮੰਨੀ, ਚਾਰ ਫੁੱਟ ਵੱਟ ਧੱਕ ਕੇ ਮੇਰੇ ਵੱਲ ਪਾਤੀ। ਕਹਿੰਦਾ ਚਲੋ ਜੀ, ਮੈਂ ਉਹ ਵੀ ਬਰਦਾਸ਼ਤ ਕਰ ਲਈ। ਮੈਂ ਘਰੇ ਆ ਕੇ ਆਪਦੀ ਘਰ ਵਾਲੀ ਨੂੰ ਕੁਛ ਨਹੀਂ ਦੱਸਿਆ ਵੀ ਵੱਟ ਆਪਣੇ ਨਾਲ ਚਾਰ ਫੁੱਟ ਵੱਧ ਪਾਤੀ। ਮੈਂ ਕਿਹਾ ਯਾਰ ਐਵੇਂ ਬੁੜੀਆਂ ਨਿੱਕੀ ਨਿੱਕੀ ਗੱਲ ਦੀ ਮੁੜ ਕੇ ਟੈਨਸ਼ਨ ਲਈ ਜਾਂਦੀਆਂ ਨੇ ਹਨਾ, ਮੁੜ ਕੇ ਮੇਰੇ ਕੰਨਾਂ ਕੋਲ ਚੁਰ ਚੁਰ ਕਰੀ ਜਾਊਗੀ। ਕਹਿੰਦਾ ਕਹਿੰਦਾ ਵੀ ਸਾਂਝੇ ਘਰ ਚੋਂ ਨਵੀਂ ਕੋਠੀ ਪਾਈ ਸੀ, ਉਹ ਨਵੀਂ ਕੋਠੀ ਮੇਰਾ ਵੱਡਾ ਭਰਾ ਦੱਬ ਗਿਆ, ਜਿਹੜੇ ਪੁਰਾਣੇ ਦੋ ਮਕਾਨ ਸਨ ਕਹਿੰਦਾ ਉਹ ਮੈਨੂੰ ਦੇ ਦਿੱਤੇ। ਕਹਿੰਦਾ ਜੇ ਬਈ ਮੱਝਾਂ ਵੰਡੀਆਂ, ਜਿਹੜੀਆਂ ਸੱਜਰ ਤਿੰਨ ਮੱਝਾਂ ਸਨ ਵਧੀਆ ਚੰਗੀਆਂ ਟੌਪ ਦੀਆਂ, ਉਹ ਆਪ ਰੱਖ ਲਈਆਂ, ਫੰਡਰ ਜਿਹੀਆਂ ਝੋਟੀਆਂ ਮੈਨੂੰ ਫੜਾਤੀਆਂ। ਕਹਿੰਦਾ ਮੈਂ ਚੁੱਪ ਕਰ ਗਿਆ, ਮੈਂ ਚੱਲ ਕੋਈ ਗੱਲ ਨਹੀਂ ਯਾਰ, ਵੱਡਾ ਭਰਾ ਆ ਹਨਾ, ਵੀ ਹੁਣ ਮੈਂ ਰੌਲਾ ਵੀ ਪਾਊਂ ਤੇ ਮੇਰੀ ਸੁਣਨੀ ਕਿਹਨੇ ਆ, ਜਦੋਂ ਮੇਰਾ ਪਿਓ ਵੀ ਉੱਧਰ ਆ, ਮੇਰੇ ਰਿਸ਼ਤੇਦਾਰ ਵੀ ਉੱਧਰ ਪੱਖ ਪੂਰਦੇ ਆ, ਮੇਰੀ ਭੈਣ ਵੀ ਉੱਧਰ ਪੱਖ ਪੂਰਦੀ ਆ, ਤੇ ਮੇਰਾ ਭਰਾ ਤਾਂ ਮੇਰੀ ਸੁਣਦਾ ਨਹੀਂ, ਵੀ ਮੈਂ ਕਿਹਦੇ ਕੋਲ ਰੌਲਾ ਪਾਵਾਂ, ਵੀ ਮੈਂ ਚੁੱਪ ਕਰ ਗਿਆ। ਕਹਿੰਦਾ ਵੀ ਅੱਡ ਹੋਣ ਤੋਂ ਬਾਅਦ ਮੇਰਾ ਭਰਾ ਕਹਿੰਦਾ ਮੁੜ ਕੇ ਮਾੜੀਆਂ ਕਰਤੂਤਾਂ ਤੇ ਉਤਰ ਆਇਆ। ਮੁੜ ਕੇ ਕਹਿੰਦਾ ਸਾਡੇ ਘਰੇ ਵੀ ਦੇ ਟੂਣੇ ਦੇ ਟੂਣਾ, ਦੇ ਟੂਣੇ ਤੇ ਟੂਣਾ, ਕਦੇ ਸਾਡੇ ਗੇਟ ਅੱਗੇ ਲੱਡੂ ਸਿੱਟ ਜਿਆ ਕਰੇ, ਕਦੇ ਸੰਧੂਰ ਸਿੱਟ ਜਿਆ ਕਰੇ, ਕਦੇ ਕਹਿੰਦਾ ਸਾਡੇ ਕੱਪੜਿਆਂ ਤੇ ਖੂਨ ਦੇ ਛਿੱਟੇ ਵੱਜ ਜਿਆ ਕਰਨ, ਕਦੇ ਕੀ ਕਦੇ ਕੀ। ਕਹਿੰਦਾ ਬਈ ਕੋਈ ਕਸਰ ਹੀ ਨਹੀਂ ਛੱਡੀ। ਕਹਿੰਦਾ ਉੱਧਰੋਂ ਖੇਤ ਟੂਣੇ ਕਰੀ ਜਾਇਆ ਕਰਨੇ ਇਹਨਾਂ ਨੇ, ਕਦੇ ਜੇ ਮੇਰੀ ਕਣਕ ਪੱਕਣੀ, ਕਦੇ ਮੋਟਰ ਛੱਡ ਕੇ ਮੇਰੀ ਕਣਕ ਭਰ ਦਿਆ ਕਰਨੀ, ਜੇ ਝੋਨਾ ਪੱਕਣਾ ਕਦੇ ਝੋਨਾ ਭਰ ਦਿਆ ਕਰਨਾ। ਕਹਿੰਦਾ ਵੀ ਇਹਨੇ ਕੋਈ ਵੀ ਕਸਰ ਨਹੀਂ ਛੱਡੀ। ਕਹਿੰਦਾ ਚਲੋ ਜੀ, ਇਸ ਤਰ੍ਹਾਂ ਕਰਦਿਆਂ ਸਮਾਂ ਲੰਘੀ ਗਿਆ। ਤੇ ਕਹਿੰਦਾ ਇਹਦਾ ਮੁੰਡਾ ਮੁੜ ਕੇ ਪੜ੍ਹ ਲਿਖ ਕੇ ਕਹਿੰਦਾ ਮਾਰਕੀਟ ਕਮੇਟੀ ਦੇ ਵਿੱਚ ਮੁਲਾਜ਼ਮ ਲੱਗ ਗਿਆ। ਕਹਿੰਦਾ ਵੀ ਮੇਰੇ ਹੁਣ ਛੋਟੇ ਸਨ। ਤੇ ਚਲੋ ਜੀ, ਉਸ ਤੋਂ ਬਾਅਦ ਕਹਿੰਦਾ ਸਾਲ ਕੁ ਬਾਅਦ ਇਹਨੇ ਮੁੰਡੇ ਦਾ ਵਿਆਹ ਰੱਖ ਲਿਆ। ਤੇ ਜਦੋਂ ਮੁੰਡੇ ਦਾ ਵਿਆਹ ਹੁੰਦਾ, ਹੁਣ ਕਹਿੰਦਾ ਮੈਂ ਤਾਂ ਜਾਣਾ ਹੀ ਸੀ ਕਿਉਂਕਿ ਮੇਰੇ ਭਰਾ ਦੇ ਪੁੱਤ ਦਾ ਵਿਆਹ ਸੀ, ਕਹਿੰਦਾ ਮੈਂ ਜਾਣਾ ਹੀ ਸੀਗਾ। ਜਦੋਂ ਮੈਂ- ਚਲੋ ਜਦੋਂ ਮੈਂ ਵਿਆਹ ਤੇ ਗਿਆ ਤੇ ਕਹਿੰਦਾ ਮੇਰੇ ਭਰਾ ਦੇ ਕੋਈ ਸ਼ਰਾਬ ਪੀਤੀ ਹੋਈ ਤੇ ਮੈਨੂੰ ਮੈਨੂੰ ਕਹਿਣ ਲੱਗ ਗਿਆ, ਵੇਖ ਪੜ੍ਹਾ ਲਿਖਾ ਕੇ ਮੈਂ ਲਾ ਲਿਆ ਨਾ ਨੌਕਰੀ ਤੇ, ਤੇਰੇ ਵਾਲੇ ਨਹੀਂ ਪੜ੍ਹਦੇ, ਤੇਰੇ ਵਾਲੇ ਤਾਂ ਕਹਿੰਦਾ ਪੱਠੇ ਹੀ ਪਾਉਣਗੇ। ਕਹਿੰਦਾ ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਜਦੋਂ ਬੱਚਾ ਜੰਮਦਾ ਉਹਦੇ ਕਰਮ ਨਾਲ ਲੈ ਕੇ ਜੰਮਦਾ, ਵੀ ਜੇ ਉਹਨਾਂ ਦੇ ਕਰਮਾਂ 'ਚ ਐਸ਼ ਲਿਖੀ ਹੋਈ ਤਾਂ ਐਸ਼ ਕਰ ਲੈਣਗੇ, ਜੇ ਪੱਠੇ ਲਿਖੇ ਤਾਂ ਪੱਠੇ ਪਾਈ ਜਾਣਗੇ, ਚੱਲ ਕੋਈ ਗੱਲ ਨਹੀਂ। ਕਹਿੰਦਾ ਵੀ ਮੇਰੇ ਅੰਦਰ ਕੋਈ ਵੜ ਕੇ ਨਹੀਂ ਸੀ ਕਹਿੰਦਾ ਮੈਨੂੰ ਅੱਗ ਬਹੁਤ ਲੱਗੀ। ਕਹਿੰਦਾ ਮੇਰੇ ਭਰਾ ਨੇ ਗੱਲ ਦੋ ਤਿੰਨ ਵਾਰੀ ਕਹੀ ਵੀ ਤੇਰੇ ਵਾਲੇ ਤਾਂ ਪੱਠੇ ਹੀ ਪਾਉਣਗੇ, ਤੇਰੇ ਵਾਲੇ ਤਾਂ ਪੱਠੇ ਹੀ ਪਾਉਣਗੇ, ਵੇਖ ਮੈਂ ਪੜ੍ਹਾ ਕੇ ਲਾ ਲਿਆ ਨਾ ਨੌਕਰੀ ਤੇ। ਕਹਿੰਦਾ ਪੂਰੀਆਂ ਹੰਕਾਰ 'ਚ ਗੱਲਾਂ ਕਰੇ ਤੇ ਕਹਿੰਦਾ ਮੈਂ ਚੁੱਪ ਕਰਕੇ ਬਹਿ ਗਿਆ ਯਾਰ ਵੀ ਕਾਹਦੇ ਵਾਸਤੇ ਵਿਆਹ ਦਾ ਟਾਈਮ ਐਵੇਂ ਕੀ ਖੇਡ ਖਿਡਾਉਣੀ ਹੈ ਹਨਾ।
ਕਹਿੰਦਾ ਵੀ ਉਹ ਗੱਲ ਮੇਰੇ ਅੰਦਰੋਂ ਅੰਦਰ ਹੀ ਕਹਿੰਦਾ ਘਰ ਕਰ ਗਈ ਯਾਰ ਵੀ ਇਹ ਬੰਦੇ ਨੇ ਕਿਹੋ ਜਿਹਾ ਮਿਹਣਾ ਮਾਰਿਆ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਸਮਾਂ ਪਿਆ, ਮੇਰੇ ਪੁੱਤ ਗੱਭਰੂ ਹੋ ਗਏ। ਕਹਿੰਦਾ ਮੇਰੇ ਪੁੱਤ ਵੈਸੇ ਪੜ੍ਹੇ ਲਿਖੇ ਘੱਟ ਸਨ, ਉਹਦਾ ਮੁੰਡਾ ਬਾਹਲਾ ਪੜ੍ਹ ਲਿਖ ਗਿਆ ਸੀਗਾ। ਕਹਿੰਦਾ ਉਸ ਤੋਂ ਬਾਅਦ ਮੇਰੇ ਮੁੰਡੇ ਕਹਿੰਦੇ ਵੀ ਡੈਡੀ, ਅਸੀਂ ਤਾਂ ਬਾਹਰ ਜਾਣਾ, ਅਮਰੀਕਾ ਜਾਣਾ। ਕਹਿੰਦਾ ਦੋ ਹਜ਼ਾਰ ਛੇ ਦੇ ਵਿੱਚ ਉਹ ਗੱਲ ਕਰਦੇ ਵੀ ਅਸੀਂ ਬਾਹਰ ਜਾਣਾ। ਕਹਿੰਦਾ ਮੈਂ ਕਿਹਾ ਵੀ ਦੋਵੇਂ ਨਾ ਜਾਓ, ਇੰਨਾ ਆਪਣੇ ਕੋਲ ਪੈਸੇ ਦਾ ਅਰੇਂਜਮੈਂਟ ਹੋਣੀ, ਵੀ ਚੱਲ ਇੱਕ ਜਣਾ ਚਲੇ ਜਾਓ। ਕਹਿੰਦਾ ਚਲੋ ਜੀ, ਅਸੀਂ ਦੋ ਕਿੱਲੇ ਜ਼ਮੀਨ ਵੇਚਤੀ। ਦੋ ਕਿੱਲੇ ਜ਼ਮੀਨ ਵੇਚ ਕੇ ਕਹਿੰਦਾ ਤੇ ਮੈਂ ਆਪਦੇ ਵੱਡੇ ਮੁੰਡੇ ਨੂੰ ਤੋਰਤਾ ਅਮਰੀਕਾ ਲਈ। ਕਹਿੰਦਾ ਉਦੋਂ ਵੀ ਡੌਂਕੀ ਲਾ ਕੇ ਜਾਂਦੇ ਹੁੰਦੇ ਸਨ ਬਾਹਰ ਜੰਗਲਾਂ ਜੁੰਗਲਾਂ ਵਿੱਚ ਦੀ, ਉਦੋਂ ਮੈਕਸੀਕੋ ਵਾਲਾ ਕੰਮ ਤਾਂ ਹੈ ਨਹੀਂ ਸੀਗਾ। ਕਹਿੰਦਾ ਵੀ ਦੋ ਮਹੀਨੇ ਟੱਪ ਗਏ ਮੇਰੇ ਮੁੰਡੇ ਨੂੰ ਘਰੋਂ ਗਏ ਨੂੰ, ਨਾ ਤਾਂ ਉਹ ਅਮਰੀਕਾ ਪਹੁੰਚਿਆ, ਨਾ ਉਹਦਾ ਕੋਈ ਫੋਨ ਆਇਆ, ਨਾ ਕੋਈ ਖੱਤ ਆਇਆ। ਤੇ ਕਹਿੰਦਾ ਮੇਰੇ ਭਰਾ ਨੇ ਦਾਰੂ ਪੀ ਕੇ ਮੇਰੇ ਮੂੰਹ ਤੇ ਗੱਲ ਕਹਿਤੀ ਵੀ ਉਹ ਨਹੀਂ ਪਹੁੰਚਦਾ, ਉਹਦੀ ਤਾਂ ਲਾਸ਼ ਵੀ ਨਹੀਂ ਘਰੇ ਆਉਣੀ। ਕਹਿੰਦਾ ਇਹ ਗੱਲ ਮੇਰੇ ਭਰਾ ਨੇ ਮੇਰੇ ਮੂੰਹ ਤੇ ਕਹੀ ਵੀ ਮੈਂ ਤਾਂ ਕਹਿੰਦਾ ਰਾਹ 'ਚ ਹੀ ਮਰ ਜੇ ਤੇ ਮੈਂ ਸਾਰੇ ਪਿੰਡ 'ਚ ਲੱਡੂ ਵੰਡੂਗਾ। ਕਹਿੰਦਾ ਬਈ ਇਹ ਗੱਲ ਸੁਣ ਕੇ ਨਾ ਮੇਰਾ ਕਾਲਜਾ ਪਾਟ ਗਿਆ। ਤੇ ਕਹਿੰਦਾ ਮੈਂ ਆਪਦੇ ਵੱਡੇ ਭਰਾ ਨੂੰ ਕਹਿਤਾ, ਜੇ ਉਹਦੀ ਲਿਖੀ ਆ ਵੀ ਉਹਨੇ ਐਵੇਂ ਮਰਨਾ ਤੇ ਉਹਨੂੰ ਕੋਈ ਬਚਾ ਨਹੀਂ ਸਕਦਾ, ਤੇ ਜੇ ਉਹਨੂੰ ਨਹੀਂ ਕੁਝ ਹੋਣਾ ਤੇ ਉਹਨੂੰ ਕੋਈ ਮਾਰ ਨਹੀਂ ਸਕਦਾ। ਕਹਿੰਦਾ ਚਲੋ ਜੀ, ਮੇਰਾ ਪੁੱਤ ਧੱਕੇ ਧੌੜੇ ਖਾਂਦਾ ਗਿਆਰਾਂ ਮਹੀਨਿਆਂ ਬਾਅਦ ਅਮਰੀਕਾ ਪਹੁੰਚਿਆ। ਉੱਥੇ ਜਾ ਕੇ ਮੈਨੂੰ ਫੋਨ ਕੀਤਾ। ਕਹਿੰਦਾ ਚਲੋ ਜੀ, ਅਸੀਂ ਵਾਹਿਗੁਰੂ ਸ਼ੁਕਰ ਕੀਤਾ ਵੀ ਸ਼ੁਕਰ ਆ ਮਾਲਕਾ ਵੀ ਮੇਰਾ ਪੁੱਤ ਟਿਕਾਣੇ ਤੇ ਪਹੁੰਚ ਗਿਆ। ਤੇ ਉੱਥੇ ਜਾ ਕੇ ਅਮਰੀਕਾ ਮੇਰੇ ਪੁੱਤ ਨੇ ਸਾਲ ਦੋ ਸਾਲ ਕਿਸੇ ਸਟੋਰ 'ਚ ਕੰਮ ਕੀਤਾ, ਫਿਰ ਡਰਾਈਵਰੀ ਲਾਇਸੈਂਸ ਬਣਾ ਕੇ ਟਰਾਲੇ 'ਤੇ ਚੜ੍ਹ ਗਿਆ। ਕਹਿੰਦਾ ਚਲੋ ਜੀ, ਫਿਰ ਉਹਨੇ ਇਹੋ ਜਿਹੀ ਕਮਾਈ ਕੀਤੀ ਵੀ ਛੇ ਸੱਤਾਂ ਸਾਲਾਂ 'ਚ ਕਹਿੰਦਾ ਪੂਰਾ ਸਿਰੇ ਦਾ ਕੰਮ ਕਰਤਾ। ਤੇ ਸੱਤਾਂ ਕੁ ਸਾਲਾਂ 'ਚ ਕਹਿੰਦਾ ਉੱਥੋਂ ਦੀ ਕੋਈ ਕੁੜੀ ਮਿਲ ਗਈ ਉਹਨੂੰ, ਪੰਜਾਬਣ ਬੋਰਨ ਉੱਧਰ ਦੀ ਸੀ, ਉਹਦੇ ਨਾਲ ਵਿਆਹ ਕਰਾ ਲਿਆ, ਪੱਕਾ ਹੋ ਗਿਆ। ਤੇ ਜਿਹੜਾ ਮੇਰਾ ਛੋਟਾ ਮੁੰਡਾ ਸੀ, ਉਹ ਕਹਿੰਦਾ ਇੱਧਰ ਖੇਤੀ ਕਰਦਾ ਸੀਗਾ। ਕਹਿੰਦਾ ਵੀ ਪਹਿਲਾਂ ਤਾਂ ਅਸੀਂ ਉਹ ਜ਼ਮੀਨ ਲਈ ਜਿਹੜੀ ਅਸੀਂ ਦੋ ਕਿੱਲੇ ਵੇਚੀ ਸੀ। ਉਸ ਤੋਂ ਬਾਅਦ ਕਹਿੰਦਾ ਹੁਣ ਜਦੋਂ ਅਮਰੀਕਾ ਤੋਂ ਪੈਸੇ ਆਉਣ ਲੱਗ ਗਏ, ਵਧੀਆ ਮੋਟੀ ਕਮਾਈ ਆਉਣ ਲੱਗ ਗਈ, ਤੇ ਮੇਰੇ ਛੋਟੇ ਮੁੰਡੇ ਨੇ ਕੀ ਕੀਤਾ, ਇੱਧਰ ਆੜ੍ਹਤ ਖੋਲ੍ਹ ਲਈ। ਕਹਿੰਦਾ ਵੀ ਇੱਧਰ ਆੜ੍ਹਤ ਸਾਡੇ ਵਧੀਆ ਜ਼ਿਮੀਂਦਾਰ ਲੱਗ ਗਏ, ਤੁਹਾਨੂੰ ਪਤਾ ਵੀ ਆੜ੍ਹਤ 'ਚ ਵੀ ਬਹੁਤ ਕਮਾਈ ਹੁੰਦੀ ਹੈ। ਕਹਿੰਦਾ ਵੀ ਉੱਧਰੋਂ ਤੋਂ ਉਹ ਡਾਲਰ ਸਿੱਟਿਆ ਕਰੇ, ਇੱਧਰੋਂ ਆੜ੍ਹਤ ਦੀ ਕਮਾਈ ਆਇਆ ਕਰੇ। ਕਹਿੰਦਾ ਅੱਜ ਹੋਰ ਕੱਲ੍ਹ ਹੋਰ, ਕਹਿੰਦਾ ਮੁੱਕਦੀ ਗੱਲ ਆ। ਆੜ੍ਹਤ ਖੋਲ੍ਹਣ ਤੋਂ ਕਹਿੰਦਾ ਸੱਤਾਂ ਅੱਠਾਂ ਸਾਲਾਂ ਬਾਅਦ ਬਾਅਦ ਅਸੀਂ ਕਹਿੰਦਾ ਉੱਨੀ ਕਿੱਲੇ ਪੈਲੀ ਬਣਾ ਗਏ, ਕਿਉਂਕਿ ਦੋ ਹਜ਼ਾਰ ਛੇ ਦੇ ਵਿੱਚ ਕਹਿੰਦਾ ਮੇਰਾ ਮੁੰਡਾ ਗਿਆ ਸੀ, ਸੱਤ ਅੱਠ ਸਾਲਾਂ ਤੋਂ ਪੱਕਾ ਹੋਇਆ। ਉਸ ਤੋਂ ਬਾਅਦ ਅਸੀਂ ਆੜ੍ਹਤ ਖੋਲ੍ਹੀ, ਯਾਨੀ ਕਿ ਪੰਦਰਾਂ ਸੋਲਾਂ ਸਾਲਾਂ ਦੇ ਵਿੱਚ ਵਿੱਚ ਕਹਿੰਦਾ ਅਸੀਂ ਉੱਨੀ ਕਿੱਲੇ ਜ਼ਮੀਨ ਬਣਾ ਲਈ। ਕਹਿੰਦਾ ਹੁਣ ਜਿਹੜਾ ਮੇਰਾ ਵੱਡਾ ਭਰਾ ਸੀ, ਜਿਹੜਾ ਉਹਦਾ ਪੁੱਤ ਸੀਗਾ, ਗਾਂਹ ਉਹਦੇ ਘਰੇ ਪੁੱਤ ਹੋ ਪਿਆ ਸੀ, ਤੇ ਕਹਿੰਦਾ ਹੁਣ ਉਹ ਮਾਰਕੀਟ ਕਮੇਟੀ 'ਚ ਲੱਗਾ ਸੀਗਾ ਬਈ, ਉਹ ਨਸ਼ੇ ਪੱਤੇ ਕਰਨ ਲੱਗ ਗਿਆ, ਚਿੱਟਾ ਚੁੱਟਾ ਲਾਉਣ ਲੱਗ ਗਿਆ ਤੇ ਸਿਰੇ ਦਾ ਨਸ਼ੇੜੀ ਬਣ ਗਿਆ। ਕਹਿੰਦਾ ਚਲੋ ਜੀ, ਉਹਨੇ ਕਿੱਲਾ ਡੇਢ ਜ਼ਮੀਨ ਵੀ ਵੇਚਤੀ। ਹੌਲੀ ਹੌਲੀ ਕਹਿੰਦਾ ਉਹਦਾ ਨਸ਼ਾ ਕਰਨ ਦਾ ਕੰਮ ਵੱਧਦਾ ਗਿਆ। ਇੱਕ ਦਿਨ ਟੀਕਾ ਲਾ ਕੇ ਕਹਿੰਦਾ ਉਹ ਦੁਨੀਆ ਨੂੰ ਅਲਵਿਦਾ ਕਹਿ ਗਿਆ। ਕਹਿੰਦਾ ਵੀ ਆਪਾਂ ਸੰਸਕਾਰ ਤੇ ਵੀ ਗਏ, ਆਪਾਂ ਭੋਗ ਤੇ ਵੀ ਗਏ, ਆਪਾਂ ਨੂੰ ਉਸ ਗੱਲ ਦਾ ਦੁੱਖ ਵੀ ਬਹੁਤ ਸੀ ਵੀ ਯਾਰ ਰੱਬਾ ਤੂੰ ਧੱਕਾ ਕੀਤਾ। ਕਹਿੰਦਾ ਬਈ ਹੁਣ ਜਿਹੜਾ ਮੇਰਾ ਭਰਾ ਪਹਿਲਾਂ ਹੰਕਾਰ 'ਚ ਗੱਲਾਂ ਕਰਦਾ ਸੀ, ਕਹਿੰਦਾ ਹੁਣ ਉਹ ਪਾਗਲ ਹੋਇਆ ਫਿਰਦਾ, ਡਿਪਰੈਸ਼ਨ ਦੀ ਦਵਾਈ ਖਾਂਦਾ, ਰਾਤ ਨੂੰ ਉੱਠ ਕੇ ਵਿਹੜੇ ਤੁਰਿਆ ਫਿਰਦਾ। ਤੇ ਜਿਹੜੀ ਕਹਿੰਦਾ ਉਹਦੀ ਨੂੰਹ ਸੀਗੀ, ਉਹ ਪੁੱਤ ਪੂਰਾ ਹੋਣ ਤੋਂ ਬਾਅਦ ਕਹਿੰਦਾ ਵੀ ਪੇਕੇ ਮੁੜ ਗਈ, ਉਹਨੇ ਮੁੜ ਕੇ ਗਾਂਹ ਜਾ ਕੇ ਵਿਆਹ ਕਰਾ ਲਿਆ। ਜਿਹੜਾ ਉਹਨਾਂ ਦਾ ਪੋਤਰਾ, ਉਹਨੂੰ ਕਹਿੰਦਾ ਮੇਰੀ ਭਰਜਾਈ ਪਾਲਦੀ ਪਈ ਆ, ਤੇ ਮੇਰੇ ਭਰਾ ਦਾ ਕਹਿੰਦਾ ਹੁਣ ਕਮਲਾ ਬੌਲਾ ਹੋਇਆ ਫਿਰਦਾ। ਬਾਈ ਕਹਿੰਦਾ ਵੀ ਮੈਂ ਅੱਜ ਵੀ ਕਹਿੰਦਾ ਵੀ ਅਰਦਾਸ ਕਰਦਾ ਰੱਬ ਅੱਗੇ ਮੇਰਾ ਭਰਾ ਸੌਖਾ ਵਸਦਾ ਰਵੇ, ਪਰ ਕਹਿੰਦਾ ਬਈ ਕਰਨੀਆਂ ਭਰਨੀਆਂ ਸਭ ਇੱਥੇ ਹੀ ਨੇ, ਜੋ ਬੀਜੋਗੇ ਉਹ ਇੱਕ ਨਾ ਇੱਕ ਦਿਨ ਜ਼ਰੂਰ ਵੱਢਣਾ ਪਊਗਾ। ਬਾਈ ਕਹਿੰਦਾ ਵੀ ਮੇਰੀ ਹੱਡ ਬੀਤੀ ਲੋਕਾਂ ਨੂੰ ਜ਼ਰੂਰ ਸੁਣਾਈਂ, ਸ਼ਾਇਦ ਇਹ ਮੇਰੀ ਹੱਡ ਬੀਤੀ ਸੁਣ ਕੇ ਕਿਸੇ ਨੂੰ ਅਕਲ ਆ ਜੇ ਤੇ ਕੋਈ ਆਪਦੇ ਭਰਾ ਦਾ ਹੱਕ ਨਾ ਖਾਵੇ, ਆਪਦੇ ਭਰਾ ਨਾਲ ਧੱਕਾ ਨਾ ਕਰੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।